ਕੀ rajvir jawanda ਹਾਦਸੇ ਵਾਲੀ ਥਾਂ ਤੇ ਹੀ ਮਰ ਗਿਆ ਸੀ? ਤੇ ਫਿਰ ਉਸ ਨੂੰ I C U ਵਿੱਚ ਗਿਆਰਾਂ ਦਿਨ ਤੱਕ ਕਿਉਂ ਰੱਖਿਆ ਗਿਆ ਤੇ ਉਸ ਨੂੰ ਵੈਂਟੀਲੇਟਰ ਤੇ ਜ਼ਿੰਦਗੀ ਤੇ ਮੌਤ ਨਾਲ ਕਿਉਂ ਲੜਾਇਆ ਗਿਆ? ਤੇ ਸਭ ਤੋਂ ਖਤਰਨਾਕ ਸਵਾਲ, I C U ਵਿੱਚ ਡਰਾਮਾ ਕਿਉਂ ਰਚਿਆ ਗਿਆ? ਇਹੋ ਜਿਹੇ ਦਾਅਵੇ ਕੀ ਸੱਚ ਹੋ ਸਕਦੇ ਨੇ ਜਾਂ ਫਿਰ ਇਹ ਸਿਰਫ ਲੋਕਾਂ ਦੀ ਖਾਮੋਸ਼ੀ ਤੋਂ ਉੱਠਦਾ ਹੰਗਾਮਾ ਆ? ਕਿਉਂਕਿ ਇੱਕ ਪਾਸੇ ਡਾਕਟਰ ਕਹਿੰਦੇ ਰਹੇ ਉਮੀਦ ਹੈ ਠੀਕ ਹੋ ਜਾਵੇਗਾ ਰਾਜਵੀਰ, ਤੇ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਦਾਅਵੇ ਆਉਣ ਲੱਗੇ, ਉਹ ਤਾਂ ਹਾਦਸੇ ਵਾਲੀ ਥਾਂ ਤੇ ਹੀ ਮਰ ਗਿਆ ਸੀ, I C U ਦੀ ਕਹਾਣੀ ਇੱਕ ਸਿਰਫ ਡਰਾਮਾ ਸੀ। ਦੋਸਤੋ, ਇਸ ਵੀਡੀਓ ਨੂੰ ਆਖਿਰ ਤੱਕ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਇਹ ਸਟੋਰੀ ਸੱਚ ਤੇ ਸਵਾਲ ਦੋਵੇਂ ਖੋਲ ਦਵੇਗੀ ਤੇ ਨਾਲ ਹੀ ਤੁਹਾਨੂੰ ਹੈਰਾਨ ਕਰ ਦਵੇਗੀ। ਚਲੋ ਆਜੋ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤਰੀਕ ਸੀ ਸਤਾਈ ਸਤੰਬਰ ਦੋ ਹਜ਼ਾਰ ਪੱਚੀ, ਜਗ੍ਹਾ ਬੱਦੀ, ਹਿਮਾਚਲ ਪ੍ਰਦੇਸ਼। ਪਹਾੜਾਂ ਦੀ ਹਵਾ, ਦੋਸਤਾਂ ਨਾਲ ਘੁੰਮਣ ਗਿਆ ਰਾਜਵੀਰ ਤੇ ਰਾਜਵੀਰ ਆਪਣੀ B M W adventure bike ਤੇ ਸ਼ਿਮਲੇ ਵੱਲ ਨਿਕਲ ਪਿਆ ਆਪਣੇ ਦੋਸਤਾਂ ਦੇ ਨਾਲ। ਸਾਰੇ ਦੋਸਤ ਭਰਾ ਬਹੁਤ ਜ਼ਿਆਦਾ ਖੁਸ਼ ਸੀ, ਪਰ ਦੋਸਤੋ ਕਿਸਮਤ ਨੇ ਕਿਤੇ ਲਿਖ ਕੇ ਰੱਖਿਆ ਹੋਇਆ ਸੀ ਇੱਥੇ ਰਾਜਵੀਰ ਦਾ ਸਫ਼ਰ ਮੁੱਕ ਜਾਣਾ ਆ। ਰਸਤੇ ਵਿੱਚ ਅਚਾਨਕ ਬੈਲ ਜਾ ਗਾਉਂ ਰਸਤੇ ਤੇ ਆ ਗਏ। ਇੱਕ ਸੈਕਿੰਡ ਦੇ ਵਿੱਚ ਹੀ ਰਾਜਵੀਰ ਆਪਣੀ ਬਾਈਕ ਦਾ ਕੰਟਰੋਲ ਖੋ ਬੈਠਾ ਤੇ ਬਾਈਕ ਸਿੱਧੀ ਸੜਕ ਤੇ ਡਿੱਗ ਪਈ। ਸਭ ਤੋਂ ਭਿਆਨਕ ਚੋਟ ਸਿਰ ਅਤੇ ਰੀੜ੍ਹ ਦੀ ਹੱਡੀ ਤੇ ਸੀ। ਹੜਕੜਾਹਟ ਤੇ ਲੋਕਾਂ ਦੇ ਚਿਹਰਿਆਂ 'ਚ ਡਰ। ਕਿਸੇ ਨੇ ਦੇਰ ਨਾ ਲਾਈ, ਉਸ ਨੂੰ ਉੱਥੇ ਹੀ ਪਿੰਡ ਦੇ ਵਿੱਚ ਜੋ Hospital ਸੀ ਉੱਥੇ ਲੈ ਗਏ। ਉਧਰ ਸੋਸ਼ਲ ਮੀਡੀਆ ਤੇ ਖਬਰ ਫੈਲ ਗਈ, rajvir jawanda ਦਾ accident ਹੋ ਗਿਆ, ਹਾਲਤ ਬਹੁਤ ਜ਼ਿਆਦਾ ਗੰਭੀਰ ਆ, ਸਾਰੇ ਜਾਣੇ ਅਰਦਾਸਾਂ ਕਰੋ ਕਿਉਂਕਿ ਹੁਣ ਉਸ ਦਾ ਬਚਣਾ ਬਹੁਤ ਜ਼ਿਆਦਾ ਮੁਸ਼ਕਲ ਆ। ਤੇ ਉਹ ਪਲ ਪੰਜਾਬ ਦੇ ਹਰੇਕ ਘਰ ਦੀ ਧੜਕਣ ਠਹਿਰ ਗਈ। ਮਾਵਾਂ ਨੇ ਦੁਆਵਾਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ, ਫੈਨਜ਼ ਨੇ ਗੁਰਦੁਆਰੇ ਵਿੱਚ ਚਾਨਣ ਜਗਾਉਣੇ ਸ਼ੁਰੂ ਕਰ ਦਿੱਤੇ। ਸਾਰੇ ਇੰਤਜ਼ਾਰ ਕਰ ਰਹੇ ਸਨ, ਪਤਾ ਨਹੀਂ I C U ਤੋਂ ਕਿਹੋ ਜਿਹੀ ਖਬਰ ਆਉਣੀ, ਪਰ ਸਾਰਿਆਂ ਨੂੰ ਉਸ ਖਬਰ ਦਾ ਇੰਤਜ਼ਾਰ ਸੀ। ਰਾਜਵੀਰ ਨੂੰ ਜਦੋਂ Hospital ਲੈ ਕੇ ਗਏ ਤੇ ਉੱਥੇ ਡਾਕਟਰਾਂ ਨੇ ਇਲਾਜ ਕਰਨ ਲੱਗੇ ਕਿਹਾ ਉਸ ਦੇ ਦਿਮਾਗ ਵਿੱਚ ਸੋਜ ਆ, ਸਪਾਈਨਲ ਕੋਰਡ ਜ਼ਖਮੀ ਆ, ਕੁਝ ਰਿਪੋਰਟਾਂ ਕਹਿੰਦੀਆਂ ਦਿਲ ਦਾ ਅਟੈਕ ਵੀ ਆਇਆ। ਡਾਕਟਰ ਨੇ ਉਸ ਵੇਲੇ ਹੀ ਉਸ ਨੂੰ ਵੈਂਟੀਲੇਟਰ ਤੇ ਰੱਖਿਆ। ਉਹਨੂੰ medical term advance life support ਵਰਤੀ ਗਈ। ਸੋਲਨ ਤੋਂ ਫੋਰਟਿਸ Hospital Mohali ਵਿੱਚ ਸ਼ਿਫਟ ਕੀਤਾ ਗਿਆ। ਨਿਊਰੋ ਸਰਜਰੀ ਟੀਮ ਨੇ ਚੌਵੀ ਘੰਟੇ ਉਸ ਦੇ ਉੱਤੇ ਨਿਗਰਾਨੀ ਰੱਖੀ। ਉਹ ਬ੍ਰੇਨ ਡੈੱਡ ਹੋ ਸਕਦਾ ਸੀ, ਪਰ ਡਾਕਟਰ ਨੇ ਗਿਵ ਅਪ ਨਹੀਂ ਕੀਤਾ। ਇੱਥੇ ਲੋਕ ਕਹਿਣ ਲੱਗੇ ਇਹ ਸਿਰਫ ਇੱਕ ਡਰਾਮਾ ਆ, ਉਹ ਪਹਿਲੇ ਦਿਨ ਹੀ ਮਰ ਗਿਆ ਸੀ ਜਦੋਂ ਉਸ ਦਾ ਐਕਸੀਡੈਂਟ ਹੋਇਆ ਸੀ। ਪਰ ਦੋਸਤੋ, ਜੇ ਇਹ ਡਰਾਮਾ ਹੁੰਦਾ ਤਾਂ ਹਸਪਤਾਲ ਵਿੱਚ ਗਿਆਰਾਂ ਦਿਨ ਤੱਕ ਬਾਹਰ ਲਾਈਨ ਵਿੱਚ ਖੜ ਕੇ ਲੋਕੀ ਅਰਦਾਸਾਂ ਕਿਉਂ ਕਰਦੇ? ਸਾਰਿਆਂ ਨੇ ਉੱਥੇ ਅਰਦਾਸਾਂ ਕੀਤੀਆਂ। ਉਹਦੇ ਪਰਿਵਾਰ ਨੇ ਹਰ ਇੱਕ ਦਿਨ ਉਮੀਦ ਨਾਲ ਦਸਤਖਤ ਕੀਤੇ, ਨਾ ਕਿ ਡੈਥ ਸਰਟੀਫਿਕੇਟ। ਹੁਣ ਗੱਲ ਕਰਦੇ ਆਂ I C U drama ਸੀ ਜਾਂ ਸੱਚੀ ਮੌਤ ਦੀ ਲੜਾਈ ਲੜ ਰਿਹਾ ਸੀ ਰਾਜਵੀਰ। ਬਹੁਤ ਲੋਕ ਕਹਿੰਦੇ ਨੇ ਉਹ ਤਾਂ ਐਕਸੀਡੈਂਟ ਵਾਲੀ ਥਾਂ ਤੇ ਹੀ ਮਰ ਗਿਆ ਸੀ, I C U ਵਿੱਚ ਰੱਖਿਆ ਗਿਆ ਸਿਰਫ ਮੀਡੀਆ ਅਟੈਂਸ਼ਨ ਲਈ। ਪਰ ਦੋਸਤੋ, ਹੁਣ ਗੱਲ ਕਰੀਏ ਸੱਚ ਦੀ, ਜਿਹੜਾ ਕਿਸੇ ਤੋਂ ਲੁਕਿਆ ਨਹੀਂ ਰਹਿਣਾ ਚਾਹੀਦਾ। ਹਸਪਤਾਲ ਦੇ ਸਰਕਾਰੀ ਬਿਆਨ ਵਿੱਚ ਸਾਫ਼ ਲਿਖਿਆ ਗਿਆ ਸੀ, ਸਿਰ ਤੇ ਭਾਰੀ ਚੋਟ ਆ, ਰੀੜ੍ਹ ਦੀ ਹੱਡੀ ਟੁੱਟ ਗਈ ਆ, ਦਿਲ ਕਮਜ਼ੋਰ ਅਤੇ ਸਰੀਰ ਦੇ ਕਈ ਅੰਗ ਕੰਮ ਕਰਨਾ ਬੰਦ ਕਰ ਚੁੱਕੇ ਨੇ। ਇਹ ਕੋਈ ਫਿਲਮ ਦਾ ਸੀਨ ਨਹੀਂ, ਇਹ ਡਾਕਟਰੀ ਸਬੂਤ ਨੇ ਜੋ ਕਿ ਕਾਗਜ਼ ਤੇ ਲਿਖਿਆ ਸੱਚ ਸੀ। ਅਤੇ ਇਹ ਗੱਲ ਧਿਆਨ ਨਾਲ ਸੁਣ ਲਓ, ਕਿਸੇ ਵੀ ਸਰਕਾਰੀ ਕਾਗਜ਼ ਜਾਂ Hospital ਰਿਕਾਰਡ ਵਿੱਚ ਇਹ ਨਹੀਂ ਲਿਖਿਆ ਕਿ I C U ਵਿੱਚ ਇੱਕ ਡਰਾਮਾ ਕੀਤਾ ਗਿਆ ਸੀ। ਰਾਜਵੀਰ ਦੇ ਸਰੀਰ ਤੇ ਸੱਚਮੁੱਚ ਚੋਟਾਂ ਸਨ, ਸੱਟਾਂ ਬਣਾਵਟੀ ਨਹੀਂ ਸਨ। ਡਾਕਟਰ ਨੇ ਵੀ ਬਹੁਤ ਮਿਹਨਤ ਕੀਤੀ, ਲੜਾਈ ਲੜੀ। ਇੱਕ ਵਾਰ ਉਸ ਦਾ ਦਿਲ ਕੁਝ ਘੰਟਿਆਂ ਲਈ ਦੁਬਾਰਾ ਧੜਕਿਆ ਸੀ ਤੇ ਪੂਰੇ ਸੋਸ਼ਲ ਮੀਡੀਆ ਤੇ ਖਬਰਾਂ ਫੈਲ ਗਈਆਂ ਸੀ ਕਿ ਰਾਜਵੀਰ ਠੀਕ ਹੋ ਗਿਆ। ਪਰ ਗਿਆਰਾਂ ਦਿਨ ਵੈਂਟੀਲੇਟਰ ਤੇ ਰਹਿ ਕੇ ਉਸ ਦੇ ਸਰੀਰ ਨੇ ਆਖਿਰਕਾਰ ਹਾਰ ਮੰਨ ਹੀ ਲਈ। ਇਹ ਸੀ I C U ਦਾ ਸੱਚ, ਨਾ ਝੂਠ ਨਾ ਨਾਟਕ, ਸਿਰਫ ਇੱਕ ਹਾਦਸੇ ਤੋਂ ਜਨਮ ਲਿਆ ਸੱਚ, ਜਿਸ ਨੂੰ ਹਰ ਡਾਕਟਰ ਮੰਨਦਾ ਆ। ਤੇ ਫਿਰ ਅੱਠ ਅਕਤੂਬਰ ਦੀ ਸਵੇਰ ਪੂਰੇ ਪੰਜਾਬ ਦੇ ਵਿੱਚ ਚੁੱਪ ਛਾ ਗਈ। ਹਸਪਤਾਲ ਦੀ ਬੱਤੀ ਹੌਲੀ ਹੌਲੀ ਬੁਝ ਗਈ ਤੇ ਇੱਕ ਹੱਸਦਾ ਚਿਹਰਾ ਤਸਵੀਰ ਬਣ ਕੇ ਕੰਧ ਤੇ ਟੰਗ ਹੋ ਗਿਆ। ਪਰ ਕਹਾਣੀ ਇੱਥੇ ਖਤਮ ਨਹੀਂ ਹੋਈ। ਸੋਸ਼ਲ ਮੀਡੀਆ ਤੇ ਖਬਰਾਂ ਤੂਫਾਨ ਵਾਂਗ ਫੈਲ ਗਈਆਂ। ਕਿਸੇ ਨੇ ਲਿਖਿਆ, ਰਾਜਵੀਰ ਤਾਂ ਉਸੇ ਥਾਂ ਮਰ ਗਿਆ ਸੀ ਜਦੋਂ ਉਸ ਦਾ ਐਕਸੀਡੈਂਟ ਹੋਇਆ ਸੀ। ਕਿਸੇ ਨੇ ਕਿਹਾ, Hospital ਵਾਲਿਆਂ ਨੇ ਸਿਰਫ ਪੈਸਾ ਖਾਧਾ ਉਹਦੀ ਫੈਮਿਲੀ ਤੋਂ। ਪਰ ਦੋਸਤੋ, ਇਹਨਾਂ ਗੱਲਾਂ ਦਾ ਕੋਈ ਸਰਕਾਰੀ ਸਬੂਤ ਕਦੇ ਕੋਈ ਵੀ ਸਾਹਮਣੇ ਨਹੀਂ ਆਇਆ, ਨਾ ਕਿਸੇ ਰਿਕਾਰਡ ਦੇ ਵਿੱਚ, ਨਾ ਕਿਸੇ ਪ੍ਰੂਫ ਦੇ ਵਿੱਚ, ਨਾ ਡਾਕਟਰ ਨੇ ਕਦੇ ਇਹੋ ਜਿਹਾ ਬਿਆਨ ਦਿੱਤਾ। ਲੋਕ ਆਪਣੀ ਸੋਚ ਨਾਲ ਆਪਣੀਆਂ ਕਹਾਣੀਆਂ ਬਣਾਉਂਦੇ ਰਹੇ, ਪਰ ਅਸਲੀ ਸੱਚ ਇਹੀ ਸੀ ਕਿ ਮੈਡੀਕਲ ਰਿਪੋਰਟ ਵਿੱਚ ਜੋ ਲਿਖਿਆ ਗਿਆ ਸੀ, ਉੱਥੇ ਲਿਖਿਆ ਗਿਆ ਸੀ ਸਰੀਰ ਦੀ ਜੰਗ ਆਖਿਰਕਾਰ ਹਾਰ ਗਈ ਸੀ। ਹੁਣ ਇਹ ਗੱਲ ਵੀ ਧਿਆਨ ਨਾਲ ਸੁਣ ਲਓ, ਜੇ Hospital ਨੇ ਡਰਾਮਾ ਕੀਤਾ ਹੁੰਦਾ ਕਿ ਡਾਕਟਰ ਗਿਆਰਾਂ ਦਿਨ ਤੱਕ ਉਹਦੀ ਮੈਡੀਕਲ ਚਲਾਉਂਦੇ ਰਹਿੰਦੇ, ਕਿ ਉਹਨੂੰ ਗਿਆਰਾਂ ਦਿਨ ਤੱਕ ਵੈਂਟੀਲੇਟਰ ਤੱਕ ਰੱਖਦੇ, ਕਿ ਫੈਮਿਲੀ ਮੀਡੀਆ ਤੇ ਆ ਕੇ ਸੱਚ ਨਾ ਦੱਸਦੀ? ਇੱਕ ਗੱਲ ਯਾਦ ਰੱਖ ਲਓ ਦੋਸਤੋ, ਹਰ ਆਵਾਜ਼ ਸੱਚੀ ਨਹੀਂ ਹੁੰਦੀ ਤੇ ਹਰ ਚੁੱਪ ਝੂਠ ਨਹੀਂ ਹੁੰਦੀ। ਅੰਤਿਮ ਸੰਸਕਾਰ ਵਾਲੇ ਦਿਨ ਲੱਖਾਂ ਲੋਕ ਉਸ ਨੂੰ ਵਿਦਾ ਕਰਨ ਆਏ। ਮਾਵਾਂ ਦੇ ਹੱਥ ਕੰਬ ਰਹੇ ਸਨ, ਜਵਾਨ ਅੱਖਾਂ ਵਿੱਚ ਹੰਝੂ ਸੀ, ਪਰ ਇੱਕ ਗੱਲ ਲਾਊਡਰ ਹੋ ਰਹੀ ਸੀ, ਲੈਜੈਂਡ ਕਦੇ ਨਹੀਂ ਮਰਦੇ, ਉਹ ਸਿਰਫ ਮਿੱਟੀ ਨਹੀਂ, ਯਾਦਾਂ ਬਣ ਕੇ ਜਿਉਂਦੇ ਨੇ। ਮਤਲਬ ਜੇ ਡਰਾਮਾ ਹੁੰਦਾ ਤਾਂ ਉਹ ਗਿਆਰਾਂ ਦਿਨ ਤੱਕ ਲੜਾਈ ਨਾ ਲੜਦਾ। ਸੱਚ ਇਹ ਆ, ਉਹ ਹਰ ਦਿਨ ਜ਼ਿੰਦਗੀ ਤੋਂ ਆਖਰੀ ਮੌਕਾ ਮੰਗ ਰਿਹਾ ਸੀ। ਅੱਠ ਅਕਤੂਬਰ ਸਵੇਰੇ ਸਵੇਰੇ Hospital ਵਿੱਚ ਇੱਕ ਸਾਇਲੈਂਟ ਅਲਾਰਮ ਵੱਜਿਆ। ਡਾਕਟਰ ਨੇ ਆਫੀਸ਼ੀਅਲ ਸਟੇਟਮੈਂਟ ਦਿੱਤਾ, Rajvir Jawanda is no more. ਉਸ ਦੀ ਮੌਤ ਦਾ ਕਾਰਨ ਲਿਖਿਆ ਗਿਆ Multiple Organ Failure. ਹਾਂਜੀ, ਪੈਂਤੀ ਸਾਲ, ਜਿਸ ਉਮਰ ਵਿੱਚ ਲੋਕ ਕੈਰੀਅਰ ਬਣਾਉਣ ਦਾ ਸੋਚਦੇ ਨੇ, ਪਰ ਰਾਜਵੀਰ ਲਈ ਇਹ ਆਖਿਰ ਦੀ ਲਕੀਰ ਹੀ ਬਣ ਕੇ ਰਹਿ ਗਈ। ਖਬਰ ਜਿਵੇਂ ਹੀ ਸੋਸ਼ਲ ਮੀਡੀਆ ਤੇ ਫੈਲੀ, ਪੂਰੀ ਪੰਜਾਬੀ ਮਿਊਜ਼ਿਕ ਇੰਡਸਟਰੀ ਹਿੱਲ ਕੇ ਰਹਿ ਗਈ। ਪੰਜਾਬ ਦੇ ਸਿੰਗਰ ਵੀ ਉਸ ਦੇ ਘਰ ਪਹੁੰਚੇ। ਕਿਸੇ ਨੇ ਮਾਂ ਨੂੰ ਚੁੱਪ ਕਰਾਇਆ, ਕਿਸੇ ਨੇ ਬੱਚਿਆਂ ਨੂੰ ਸੰਭਾਲਿਆ, ਪਰ ਸਭ ਦੇ ਚਿਹਰਿਆਂ ਤੇ ਸਿਰਫ ਸੈਡਨੈਸ ਸੀ। ਕਿਸੇ ਗਾਇਕ ਨੇ ਹੌਲੀ ਜਿਹਾ ਕਿਹਾ, ਸਾਡੀ ਇੰਡਸਟਰੀ 'ਚ ਇੱਕ ਹੋਰ ਸੁਰ ਘੱਟ ਹੋ ਗਈ, ਰਾਜਵੀਰ ਨਹੀਂ ਗਿਆ। ਤੇ ਇਹ ਲਾਈਨ ਵੀ ਕਾਫੀ ਸੋਸ਼ਲ ਮੀਡੀਆ ਤੇ ਫੈਲ ਗਈ ਤੇ ਇਹ ਸਭ ਸੁਣ ਕੇ ਪੂਰਾ ਪੰਜਾਬ ਖਾਮੋਸ਼ ਹੋ ਗਿਆ। ਉਹਦੀ ਪੋਸਟ ਤੇ ਇੱਕ ਫੈਨ ਨੇ ਵੀ ਕਮੈਂਟ ਕੀਤਾ, ਜੋ ਸਿਰਫ ਕਮੈਂਟ ਨਹੀਂ, ਸੱਚਮੁੱਚ ਚੀਕ ਹੀ ਲਿਖ ਦਿੱਤੀ ਸੀ, ਪੰਜਾਬ ਸਿਰਫ ਇੱਕ ਸਟੇਟ ਨਹੀਂ, ਅੱਜ ਸਾਨੂੰ ਲੱਗਦਾ ਆ ਸਾਡਾ ਦਿਲ ਹੀ ਮਰ ਗਿਆ ਆ।
ਇਹ ਸਿਰਫ ਕਮੈਂਟ ਨਹੀਂ ਸੀ, ਇਹ ਰੋਣ ਵਾਲਾ ਵਾਕ ਨਹੀਂ ਸੀ, ਇਹ ਪੰਜਾਬ ਦੀ ਧੜਕਣਾਂ ਦੀ ਆਵਾਜ਼ ਸੀ। ਉਹ ਆਵਾਜ਼ ਜਿਸ ਨੇ ਸ਼ੋਰ ਨਹੀਂ ਕੀਤਾ, ਪਰ ਹਰੇਕ ਪੰਜਾਬੀ ਦੇ ਅੰਦਰ ਚੁੱਪਚਾਪ ਆਪਣੀ ਚੀਖ ਛੱਡ ਕੇ ਚਲਾ ਗਿਆ। ਇਹ ਗਮ ਮੌਤ ਤੋਂ ਵੀ ਵੱਡਾ ਸੀ, ਕਿਉਂਕਿ ਮੌਤ ਤਾਂ ਸਿਰਫ ਇੱਕ ਵਾਰ ਜ਼ਿੰਦਗੀ ਲੈਂਦੀ ਆ, ਪਰ ਇਸ ਵਾਰ ਯਾਦਾਂ ਨੇ ਪੂਰੇ ਪੰਜਾਬ ਦਾ ਸਹਾਰਾ ਹੀ ਖੋਹ ਲਿਆ ਸੀ। ਲੋਕ ਕਹਿੰਦੇ ਨੇ ਉਹ ਮਰਿਆ ਅੱਠ ਅਕਤੂਬਰ ਨੂੰ ਨਹੀਂ, ਉਹ ਤਾਂ ਉਸ ਵੇਲੇ ਹੀ ਮਰ ਗਿਆ ਸੀ ਜਦੋਂ ਉਸ ਦਾ ਹਾਦਸਾ ਹੋਇਆ ਸੀ, ਤੇ ਉਸ ਵੇਲੇ ਜੋ ਖਬਰਾਂ ਆਈਆਂ ਸੀ ਉਸ ਵੇਲੇ ਹੀ ਮਰ ਗਿਆ ਸੀ। ਪਰ ਦੋਸਤੋ, ਕਈ ਵਾਰ ਲਾਸ਼ਾਂ ਨਹੀਂ, ਜੀਂਦੀਆਂ ਯਾਦਾਂ ਦੱਬੀਆਂ ਜਾਂਦੀਆਂ ਨੇ। ਇਹ ਸਿਰਫ ਐਕਸੀਡੈਂਟ ਦੀ ਸਟੋਰੀ ਨਹੀਂ, ਇਹ ਪੰਜਾਬ ਦੇ ਰੋਡਸ ਦੀ ਹਕੀਕਤ ਆ। ਸਟਰੇ ਐਨੀਮਲ, ਸਪੀਡ, ਸੇਫਟੀ, ਇਹ ਸਾਰੇ ਰੀਜਨ ਨੇ ਜੋ ਮੌਤ ਬਣ ਜਾਂਦੇ ਨੇ ਸਾਡੇ ਪੰਜਾਬ ਵਿੱਚ ਲੋਕਾਂ ਦੀ। ਜੇ ਰੋਡ ਕਲੀਅਰ ਹੁੰਦਾ, ਐਕਸੀਡੈਂਟ ਨਾ ਹੁੰਦਾ। ਇੱਕ ਛੋਟੀ ਗਲਤੀ ਜ਼ਿੰਦਗੀ ਖਾ ਗਈ। ਸਾਡਾ ਪੰਜਾਬ ਸਟਾਰ ਗਵਾ ਬੈਠਾ। ਪਰ ਜੇ ਸਾਡੀ ਟ੍ਰੈਫਿਕ ਸੈਂਸ ਬਦਲ ਜਾਵੇ ਤਾਂ ਰਾਜਵੀਰ ਮਰਿਆ ਨਹੀਂ, ਸਾਨੂੰ ਜਗਾ ਗਿਆ। ਦੋਸਤੋ, ਜੇ ਇਸ ਸਟੋਰੀ ਨੇ ਤੁਹਾਡਾ ਦਿਲ ਹਿਲਾਇਆ ਹੋਵੇ ਤਾਂ ਵੀਡੀਓ ਨੂੰ ਇੱਕ ਲਾਈਕ ਕਰ ਦਿਓ। ਕੋਈ ਇੱਕ ਸਮਾਂ ਚੁੱਕੋ ਤੇ ਆਪਣਾ ਕਮੈਂਟ ਜ਼ਰੂਰ ਛੱਡੋ, Justice for Rajveer, respect for fighter. ਜੇ ਤੁਸੀਂ ਚਾਹੁੰਦੇ ਹੋ ਇਹੋ ਜਿਹੀਆਂ ਸੱਚੀਆਂ ਸਟੋਰੀਆਂ ਮੈਂ ਹੋਰ ਲਿਆਉਂਦਾ ਰਹਾਂ ਤਾਂ ਸਬਸਕ੍ਰਾਈਬ ਕਰ ਲਿਓ ਸਾਡੇ ਚੈਨਲ ਨੂੰ। ਵੀਡੀਓ ਨੂੰ ਇੱਥੇ ਤੱਕ ਦੇਖਣ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ।